ਪੰਜਾਬ ਦੀ ਸਿਆਸਤ ਵਿੱਚ ਭੂਚਾਲ ਆ ਗਿਆ ਹੈ। ਵੱਡਾ ਲੀਡਰ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਜਾ ਰਿਹਾ ਹੈ। ਲਗਾਤਾਰ ਪੰਜਾਬ ਦੇ ਵਿੱਚ ਜੋੜ ਤੋੜ ਹੈ ਜਿਹੜਾ ਉਹ ਚੱਲ ਰਿਹਾ ਹੈ। ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਪਰ ਦੂਜੇ ਪਾਸੇ ਪਾਰਟੀਆਂ ਜੋੜ ਤੋੜ ਸ਼ੁਰੂ ਕਰ ਚੁੱਕੀਆਂ ਨੇ। ਇਸੇ ਤਹਿਤ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਜਾ ਰਹੇ ਨੇ। ਉਹਨਾਂ ਦਾ ਨਾਮ ਹੈ ਰਾਜਕੁਮਾਰ ਚੱਬੇਵਾਲ। ਇਹ ਚਰਚਾ ਹੈ ਕਿ ਰਾਜਕੁਮਾਰ ਚੱਬੇਵਾਲ ਜਲਦ ਹੀ ਆਮ ਆਦਮੀ ਪਾਰਟੀ ਦਾ ਹਿੱਸਾ ਹੋ ਜਾਣਗੇ। ਇਹ ਉਹੀ ਚੱਬੇਵਾਲ ਨੇ ਜੋ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਇੱਕ ਪੰਡ ਲੈ ਕੇ ਪਹੁੰਚੇ ਸੀ, ਸਿਰ ਤੇ ਰੱਖ ਕੇ ਕਹਿ ਰਹੇ ਸੀ ਕਿ ਪੰਜਾਬ ਦੇ ਸਿਰ ਤੇ ਬਹੁਤ ਕਰਜ਼ਾ ਹੈ, ਮੌਜੂਦਾ ਸਰਕਾਰ ਤੇ ਸਵਾਲ ਚੁੱਕ ਰਹੇ ਸੀ। ਅੱਜ ਉਹੀ ਚੱਬੇਵਾਲ ਦੇ ਬਾਰੇ ਚਰਚਾ ਹੋ ਰਹੀ ਹੈ ਕਿ ਰਾਜਕੁਮਾਰ ਚੱਬੇਵਾਲ ਜਲਦ ਹੀ ਆਮ ਆਦਮੀ ਪਾਰਟੀ ਦਾ ਹਿੱਸਾ ਹੋ ਜਾਣਗੇ, ਕਿਉਂਕਿ ਉਹ ਫਿਲਹਾਲ ਦੀ ਘੜੀ ਲਈ ਕਾਂਗਰਸ ਦੇ ਵਿੱਚ ਨੇ। ਇਹ ਜ਼ਿਕਰ ਤੁਹਾਡੇ ਨਾਲ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ। ਇਹ ਸਭ ਤੋਂ ਵੱਡੀ ਖਬਰ ਵੀ ਅੱਜ ਦੀ ਹੈ, ਕਿਉਂਕਿ ਬੀਤੇ ਕੱਲ ਐਮਪੀ ਪਰਨੀਤ ਕੌਰ ਬੀਜੇਪੀ 'ਚ ਸ਼ਾਮਿਲ ਹੁੰਦੇ ਨੇ, ਬੀਬੀ ਜਗੀਰ ਕੌਰ ਅਕਾਲੀ ਦਲ 'ਚ ਵਾਪਸੀ ਕਰਦੇ ਨੇ, ਤਾਂ ਦੂਜੇ ਪਾਸੇ ਅਨਾਉਂਸ ਹੁੰਦੀਆਂ ਨੇ ਟਿਕਟਾਂ ਆਮ ਆਦਮੀ ਪਾਰਟੀ ਦੀਆਂ, ਯਾਨੀ ਕਿ ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਉਹ ਜਾਰੀ ਹੁੰਦੀ ਹੈ, ਜਿਸ ਵਿੱਚ 5 ਕੈਬਨਿਟ ਮਿਨਿਸਟਰਸ ਨੂੰ ਟਿਕਟਾਂ ਨੇ ਜਿਹੜੀਆਂ ਦੁਬਾਰਾ ਲੋਕ ਸਭਾ ਦੀਆਂ ਦਿੱਤੀਆਂ ਗਈਆਂ ਨੇ। ਸੋ ਹੁਣ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਕਾਂਗਰਸ 'ਚ ਸ਼ਾਮਿਲ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੈ, ਪਰ ਚਰਚਾਵਾਂ ਨੇ ਜਿਹੜੀਆਂ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਉਹ ਛਿੜ ਚੁੱਕੀਆਂ ਨੇ ਕਿ ਡਾਕਟਰ ਧਰਮਵੀਰ ਗਾਂਧੀ ਵੀ ਕਾਂਗਰਸ ਦਾ ਹਿੱਸਾ ਹੋ ਸਕਦੇ ਨੇ, ਜੇਕਰ ਡਾਕਟਰ ਧਰਮਵੀਰ ਗਾਂਧੀ ਖੁਦ ਕਾਂਗਰਸ 'ਚ ਆਉਣ ਲਈ ਰਾਜ਼ੀ ਹੋ ਜਾਂਦੇ ਨੇ। ਇਹ ਉਹੀ ਧਰਮਵੀਰ ਗਾਂਧੀ ਨੇ ਜੋ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਐਮਪੀ ਵੀ ਬਣੇ ਸੀ ਪਟਿਆਲਾ ਲੋਕ ਸਭਾ ਹਲਕੇ ਤੋਂ। ਸੋ ਹੁਣ ਦੁਬਾਰਾ ਕਾਂਗਰਸ ਦਾ ਹਿੱਸਾ ਹੋ ਸਕਦੇ ਨੇ, ਯਾਨੀ ਕਿ ਦੁਬਾਰਾ ਲੋਕ ਸਭਾ ਦੀ ਟਿਕਟ ਉਹਨਾਂ ਨੂੰ ਪਟਿਆਲਾ ਤੋਂ ਸ਼ਾਇਦ ਦਿੱਤੀ ਜਾ ਸਕਦੀ ਹੈ। ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੈ, ਜਲਦ ਹੀ ਇਸ ਬਾਰੇ ਕਲੀਅਰ ਹੋ ਜਾਵੇਗਾ। ਪਰ ਸਭ ਤੋਂ ਅਹਿਮ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਮੌਜੂਦਾ ਕਾਂਗਰਸ ਦਾ MLA doctor Rajkumar Chabbewal Aam Aadmi party ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਇਹ ਚਰਚਾ ਲਗਾਤਾਰ, ਇਹ ਖਬਰਾਂ ਲਗਾਤਾਰ ਮੀਡੀਆ ਤੇ ਆ ਰਹੀਆਂ ਨੇ ਕਿ ਜਲਦ ਹੀ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਣਗੇ। ਉਹਨਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਚੋਣ ਲੜਾਇਆ ਜਾ ਸਕਦਾ ਹੈ। ਸੋ ਹੁਸ਼ਿਆਰਪੁਰ ਦੀ ਜਿਹੜੀ ਲੋਕ ਸਭਾ ਸੀਟ ਹੈ ਉਹ ਆਮ ਆਦਮੀ ਪਾਰਟੀ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਦੇ ਸਕਦੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੱਲ ਜਿਹੜੇ ਆਫੀਸਰ ਸੀਗੇ ਜਿਹੜੇ ਸਿਹਤ ਵਿਭਾਗ ਦੇ ਪੰਜਾਬ ਦੇ ਰਿਟਾਇਰਮੈਂਟ ਲਈ ਜਿਨ੍ਹਾਂ ਨੇ, ਡਾਕਟਰ ਲਖਵੀਰ ਸਿੰਘ, ਉਹ ਵੀ ਪਿਛਲੇ ਦਿਨੀ ਕੱਲ ਅਕਾਲੀ ਦਲ ਦਾ ਹਿੱਸਾ ਹੋ ਗਏ। ਸੋ ਪੰਜਾਬ 'ਚ ਲਗਾਤਾਰ ਜੋੜ ਤੋੜ ਹੈ ਜਿਹੜਾ ਉਹ ਚੱਲ ਰਿਹਾ ਹੈ। ਇਸੇ ਤਹਿਤ ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਵੀ ਚਰਚੇ ਨੇ ਕਿ ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਜਾਣਗੇ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੇ ਨੇ। ਆਮ ਆਦਮੀ ਪਾਰਟੀ ਉਹਨਾਂ ਨੂੰ ਭਰੋਸੇ ਤੇ ਟਿਕਟ ਦੇ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਲ ਮੰਨਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕੋਈ ਪ੍ਰਭਾਵੀ ਚਿਹਰਾ ਫਿਲਹਾਲ ਦੀ ਘੜੀ ਲਈ ਨਹੀਂ ਹੈ। ਇਸ ਕਰਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉੱਥੋਂ ਉਮੀਦਵਾਰ ਐਲਾਨ ਸਕਦੀ ਹੈ ਆਮ ਆਦਮੀ ਪਾਰਟੀ। ਸੋ ਆਮ ਆਦਮੀ ਪਾਰਟੀ ਦਾ ਹਿੱਸਾ ਹੋ ਜਾਣਗੇ ਅੱਜ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਜਿਹੜੇ ਮੌਜੂਦਾ ਵਿਧਾਇਕ ਨੇ। ਸਭ ਤੋਂ ਵੱਡੀ ਖਬਰ ਹੈ ਅੱਜ ਦੀ ਪੰਜਾਬ ਦੀ, ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਚੋਣ ਲੜਨ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ। ਹਾਲਾਂਕਿ ਟਿਕਟ ਕਿੱਥੋਂ ਮਿਲਦੀ ਹੈ ਜਾਂ ਮਿਲਦੀ ਹੈ ਜਾਂ ਨਹੀਂ ਮਿਲਦੀ, ਇਸ ਦਾ ਪਤਾ ਤਾਂ ਚੋਣਾਂ ਯਾਨੀ ਕਿ ਉਮੀਦਵਾਰਾਂ ਦੀ ਲਿਸਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਡਾਕਟਰ ਰਾਜਕੁਮਾਰ ਚੱਬੇਵਾਲ ਇੱਕ ਮੌਜੂਦਾ MLA ਨੇ, ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਦੀਆਂ ਚਰਚਾਵਾਂ ਨੇ। ਕਾਂਗਰਸ ਨੂੰ ਜ਼ਰੂਰ ਪੰਜਾਬ 'ਚ ਝਟਕਾ ਲੱਗ ਸਕਦਾ ਹੈ, ਕਿਉਂਕਿ ਕਾਂਗਰਸ ਪੰਜਾਬ ਦੇ ਵਿੱਚ ਵਿਰੋਧੀ ਪਾਰਟੀ ਹੈ, ਦੂਜੀ ਵੱਡੀ ਪਾਰਟੀ ਕਹਿ ਸਕਦੇ ਹਾਂ। ਆਮ ਆਦਮੀ ਪਾਰਟੀ ਸੱਤਾ ਤੇ ਕਾਬਜ਼ ਹੈ, ਤਾਂ ਦੂਜੀ ਪਾਰਟੀ ਜਿਹੜੀ ਕਹਿ ਸਕਦੇ ਹਾਂ ਵੱਡੀ ਹੈ ਪੰਜਾਬ 'ਚ ਜੇਕਰ, ਤਾਂ ਉਹ ਹੈ ਕਾਂਗਰਸ ਪਾਰਟੀ। ਤਾਂ ਕਾਂਗਰਸ ਨੂੰ ਕਿਤੇ ਨਾ ਕਿਤੇ ਇਹ ਝਟਕਾ ਜ਼ਰੂਰ ਮਹਿਸੂਸ ਹੋਵੇਗਾ, ਕਿਉਂਕਿ ਐਨ ਚੋਣਾਂ ਤੋਂ ਪਹਿਲਾਂ ਜਦੋਂ ਕੋਈ ਵੱਡਾ ਲੀਡਰ ਜਾਂ ਫਿਰ ਮੌਜੂਦਾ MLA ਜਾਂ MP ਕਿਸੇ ਹੋਰ ਪਾਰਟੀ 'ਚ ਸ਼ਾਮਿਲ ਹੋ ਜਾਂਦਾ ਹੈ ਤਾਂ ਜ਼ਰੂਰ ਝਟਕਾ ਲੱਗਦਾ ਹੈ, ਕਿਉਂਕਿ ਬੀਤੇ ਕੱਲ MP Preneet Kaur ਵੀ ਆਮ ਕਾਂਗਰਸ ਛੱਡ ਕੇ BJP ਦਾ ਹਿੱਸਾ ਹੋਏ। ਹਾਲਾਂਕਿ BJP ਦੇ ਵਿੱਚ ਜਾਣ ਵਾਲੇ ਪ੍ਰਨੀਤ ਕੌਰ ਨੂੰ ਪਹਿਲਾਂ ਹੀ ਕਾਂਗਰਸ ਸਸਪੈਂਡ ਕਰ ਚੁੱਕੀ ਹੈ। ਪਰ ਦੂਜੇ ਪਾਸੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਸਿਆਸਤ ਵਿੱਚ ਭੂਚਾਲ ਜ਼ਰੂਰ ਲਿਆ ਤਾਂ ਉਹਨਾਂ ਦੇ ਨਾਮ ਨੇ ਕਿ ਕਿਵੇਂ ਇੱਕ ਮੌਜੂਦਾ MLA ਨੇ ਜਿਹੜੇ ਹੁਣ ਦੂਜੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਇਹ ਚਰਚਾਵਾਂ ਨੇ, ਹੁਣ ਦੁਪਹਿਰ ਤੱਕ ਕਲੀਅਰ ਹੋ ਜਾਵੇਗਾ ਕਿ ਕਦੋਂ ਉਹ ਪਾਰਟੀ 'ਚ ਸ਼ਾਮਿਲ ਹੁੰਦੇ ਨੇ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਹ ਚੋਣ ਲੜ ਸਕਦੇ ਨੇ।